ਬਹੁਤ ਇਸ ਧੱਕੇ ਨੂੰ ਸੰਘਰਸ਼ ਨਾਲ ਅੱਗੇ ਨੂੰ ਲੈ ਕੇ ਜਾ ਰਹੇ ਸੀਗੇ, ਪਰ ਜੋ ਪਰਿਵਾਰ ਦੇ ਨਾਲ ਪਰਿਵਾਰ ਦਾ ਫੈਸਲਾ ਸੀਗਾ ਉਹ ਅਸੀਂ ਸਾਰੀ ਕਮੇਟੀ ਨੇ ਮੰਨ ਵੀ ਲਿਆ, ਪਰ ਉਹਦੇ ਨਾਲ ਸਾਡਾ ਜਿਹੜਾ ਸਹਿਮਤੀ ਵੀ ਨਹੀਂ ਹੈਗੀ, ਮਨ ਵੀ ਬੜਾ ਦੁਖੀ ਆ। ਕਿਉਂਕਿ ਜਦੋਂ ਅਸੀਂ ਅਸੀਂ ਵੀ ਤਾਂ ਦੇਖੋ ਆਪਣੇ ਘਰ-ਬਾਰ ਸਾਰਾ ਕੁਝ ਛੱਡ ਕੇ ਅਸੀਂ ਸੰਘਰਸ਼ ਲੜ ਹੀ ਰਹੇ ਹਾਂ। ਸਾਨੂੰ ਹਰ ਪਾਸਿਓਂ ਦੇਖੋ ਆਮ ਆਦਮੀ ਪਾਰਟੀ ਦੇ ਮੀਡੀਆ ਵੱਲੋਂ, ਸਰਕਾਰ ਵੱਲੋਂ ਸਾਨੂੰ ਵੀ ਤਾਂ ਤੰਗ ਪਰੇਸ਼ਾਨ ਕੀਤਾ। ਜਿਹੜਾ ਇਸ ਚੀਜ਼ ਦੇ ਨਾਲ ਸਾਡੀ ਜਿਹੜੀ ਕਮੇਟੀ ਦਾ ਬੜਾ ਮਨ ਦੁਖੀ ਹੋਇਆ, ਸਾਰਿਆਂ ਦਾ ਮਨ ਬੜਾ ਦੁਖੀ ਆ, ਕਿਉਂਕਿ ਇਹ ਪਰਿਵਾਰ ਦੇ ਕਹਿਣ ਤੇ ਸਾਰਾ ਕੁਝ ਚੱਲਿਆ ਸੀਗਾ। ਪਰਿਵਾਰ ਨੇ ਇਹ ਗੱਲ ਕਹੀ ਸੀਗੀ ਕਿ ਸਾਡੇ ਅਸੀਂ ਉਹ ਮੀਡੀਆ ਦੇ ਵਿੱਚ ਵੀ ਉਹਨੇ ਗੱਲ ਬੋਲੀ ਸੀ ਸੁਖਵਿੰਦਰ ਸਿੰਘ ਸਰਪੰਚ ਨੇ ਵੀ ਮੈਨੂੰ ਐਮਐਲਏ ਤੋਂ ਖਤਰਾ। ਪਰਿਵਾਰ ਨੇ ਵੀ ਇਹ ਗੱਲ ਕਹੀ, ਫਿਰ ਅਸੀਂ ਆ ਕੇ ਸਾਰੇ ਡਟ ਕੇ ਖੜੇ, ਜੁਟ ਕੇ ਖੜੇ। ਪਰ ਫਿਰ ਇਸ ਤੋਂ ਬਾਅਦ ਜਿਹੜਾ ਪਰਿਵਾਰ ਦਾ ਪਿੱਛੇ ਹਟ ਜਾਣਾ ਜਿਹੜਾ ਉਹ ਬੜੀ ਦੁੱਖ ਦੀ ਗੱਲ ਆ। ਪਰਿਵਾਰ ਨੇ ਇਹ ਕਹਿ ਕੇ ਸਟੇਟਮੈਂਟ ਦਵਾਈ ਆ, ਜਿਹੜੀ ਉੱਥੋਂ ਦੇ ਜਿਹੜੇ ਤੁਸੀਂ ਨਾਂ ਲੈ ਰਹੇ ਹੋ ਲੀਡਰ ਦੀ, ਇਹ ਪਰ ਉਹ ਪਰਿਵਾਰ ਨੇ ਕਹਿ ਕੇ ਸਟੇਟਮੈਂਟ ਇਹ ਦਵਾਈ, ਤਾਂ ਕਰਕੇ ਲੋਕ ਸਾਰੇ ਖੜ ਰਹੇ ਸੀਗੇ, ਵੱਖ-ਵੱਖ ਪਾਰਟੀਆਂ ਦੇ ਸਾਰੇ ਲੋਕ ਆ ਰਹੇ ਸੀਗੇ। ਦੇਖੋ ਆਪਾਂ
ਹੁਣ ਪਰਿਵਾਰ ਤੇ ਕੋਈ ਪੋਲੀਟੀਕਲ ਦਬਾਅ ਹੋ ਸਕਦਾ?
ਚਲੋ ਇਹ ਬਹੁਤ ਇਹ ਬਹੁਤ ਸਾਰੀਆਂ ਗੱਲਾਂ ਤੁਸੀਂ ਵੀ ਬੜੇ ਜਾਣੀ ਜਾਣੋ, ਇਹ ਤੁਹਾਡੇ ਸਾਰਿਆਂ ਕੋਈ ਸਾਹਮਣੇ ਗੱਲਾਂ ਆ ਜਾਣੀਆਂ ਨੇਗੀਆਂ। ਸਾਡੀ ਤਾਂ ਆਵਾਜ਼ ਨਾ ਅੱਜ ਬੰਦ ਹੋਵੇ ਨਾ ਇਹ ਕੱਲ ਬੰਦ ਹੋਵੇ, ਠੀਕ ਆ ਨਾ ਗੱਲ? ਐਨੇ ਐਨੇ ਪਰਚੇ ਸਾਰਾ ਕੁਝ ਆ, ਸਾਰੇ ਸੰਘਰਸ਼ੀ ਬੰਦੇ ਪ੍ਰਧਾਨ ਸਾਹਿਬ ਨਾਲ ਖੜੇ ਨੇਗੇ। ਅਸੀਂ ਤਾਂ ਇਹਨਾਂ ਨੂੰ ਖੜਾ ਕੇ ਪਿੰਡ 'ਚ ਸਵਾਲ ਵੀ ਕਰਨੇ ਆ, ਸਾਰੇ ਕਰਨੇ ਆ। ਸਾਡਾ ਸਾਰਾ ਹਲਕਾ ਬੜਾ ਦੁਖੀ ਹੈ ਇਸ ਚੀਜ਼ ਤੋਂ। ਜਾਣੇ ਮੇਰੇ ਤਿੰਨ ਭਰਾ ਨੇਗੇ ਜਿਹੜੇ ਅਸੀਂ ਏਜੰਟਾਂ ਦੀ ਲੜਾਈ ਲੜ ਰਹੇ ਹਾਂ, ਤਿੰਨ ਭਰਾ ਸਾਡੇ ਜੇਲ੍ਹ ਦੇ ਵਿੱਚ ਨੇਗੇ। ਚਾਰ ਦਿਨ ਹੋ ਗਏ ਦੀ ਜ਼ਮਾਨਤ ਹੋਈ ਨੂੰ, ਅਸੀਂ ਕਢਾਉਣ ਨਹੀਂ ਜੇਲ੍ਹ ਦੇ ਵਿੱਚੋਂ ਗਏ ਵੀ ਯਾਰ ਇੱਧਰ ਦੇਖੀਏ ਕੀ ਆ। ਅਸੀਂ ਜੇਲ੍ਹ ਦੇ ਵਿੱਚੋਂ ਅੱਜ ਉਹਨੇ ਜ਼ਮਾਨਤ ਹੋਈ ਨੂੰ ਅੱਜ ਮੈਂ ਅੱਜ ਕਢਵਾ ਕੇ ਲੈ ਕੇ ਆਉਂਗਾ। ਤਿੰਨ ਸਾਡੇ ਨੌਜਵਾਨ ਲੋਕਾਂ ਲਈ ਜੇਲ੍ਹ ਦੇ ਵਿੱਚ ਬੈਠੇ ਨੇਗੇ, ਪਰ ਅਸੀਂ ਜਿਨ੍ਹਾਂ ਦੇ ਲਈ ਅਸੀਂ ਲੜਾਈ ਲੜੀ, ਜਿਨ੍ਹਾਂ ਲਈ ਅਸੀਂ ਨਾਲ ਤਾਂ ਉਹਨਾਂ ਦੇ ਪੈਸੇ ਦਵਾਏ, ਨਾਲੇ ਸਾਡਾ ਉਹ ਪਰਿਵਾਰ ਨਹੀਂ ਖੜਾ, ਪੈਸੇ ਉਹ ਪਰਿਵਾਰ ਲੈ ਗਿਆ। ਸਾਡਾ ਇਹ ਲੜਨ ਵਾਲੇ ਲੋਕ ਇਹ ਇਹ ਸਾਰੇ ਪੰਜਾਬ ਦੇ ਵਿੱਚ ਅਸੀਂ ਗੱਲ ਆਪਣੀ ਰੱਖਣਾ ਚਾਹੁੰਦੇ ਆ। ਹਾਈਵੇ ਵੀ ਘੇਰੇ ਨੇ, ਅਸੀਂ ਦਿੱਲੀ ਵੀ ਘੇਰੀ ਆ, ਅਸੀਂ ਸਾਰਾ ਕੁਝ ਘੇਰਿਆ ਹੋਇਆ ਤੁਹਾਡੇ ਸਾਹਮਣੇ ਆ, ਸਾਰੇ ਸੰਘਰਸ਼ੀ ਬੰਦਿਆਂ ਨੇ। ਇਹ ਕਦੇ ਪਿੱਛੇ ਹਟਣ ਵਾਲੇ ਨਹੀਂ ਹੈਗੇ ਨਾ, ਸਾਰਿਆਂ ਦੀ ਪਰਚੇ ਨੇ। ਆ ਮੇਰੇ ਨਾਲ ਖੜਾ, ਬੜੀ ਛੋਟੀ ਉਮਰ ਦੇ ਵਿੱਚ ਇਹ ਚੱਲਿਆ ਹੋਇਆ, ਲੋਕਾਂ ਦੇ ਸੰਘਰਸ਼ ਲਈ ਚੱਲਿਆ ਹੋਇਆ ਆਪਣਾ ਸੀਰਾ ਪ੍ਰਧਾਨ। ਇਹ ਸਾਰੇ ਅਸੀਂ ਉਹ ਬੰਦੇ ਆ, ਅਸੀਂ ਕਿਸੇ ਚੀਜ਼ ਦੇ ਸਾਨੂੰ ਕੋਈ ਡਰ ਡਰ ਘਬਰਾਹਟ ਨਹੀਂ ਹੈਗੀ, ਅਸੀਂ ਇਹ ਚੀਜ਼ਾਂ ਨੂੰ ਮੰਨ ਕੇ ਨਿਕਲੇ ਹੋਏ ਆ।
ਤਾਂ ਲਗਾਤਾਰ ਭਾਨਾ ਸਿੱਧੂ ਹੋਰੇ ਜਾਂ ਹੋਰ ਵੀ ਜਿੰਨੇ ਵੀ ਵੀਰ ਸੀ ਉਹ ਇਸ ਸੁਖਵਿੰਦਰ ਦੇ ਲਈ ਪ੍ਰੋਟੈਸਟ ਕਰ ਰਹੇ ਸੀ। ਬਈ ਅੱਜ ਬਈ ਅੱਜ ਕੀ ਫੈਸਲਾ ਹੋਇਆ?
ਦੁੱਗਲ ਸਾਹਿਬ ਮਾੜਾ ਜਿਹਾ ਆਜੋ ਫੈਸਲਾ ਆਜੋ ਮਾੜਾ ਜਿਹਾ ਇੱਕ ਮਿੰਟ। ਫੈਸਲਾ ਤਾਂ ਹੁਣ ਜਿਹੜਾ ਕਿ ਅਸੀਂ ਪਿਛਲੇ ਕੁਝ ਦਿਨਾਂ ਤੋਂ ਦੇਖ ਹੀ ਰਹੇ ਸੀਗੇ, ਵੈਸੇ ਤਾਂ ਅਸੀਂ ਬਹੁਤ ਇਸ ਧੱਕੇ ਨੂੰ ਸੰਘਰਸ਼ ਨਾਲ ਅੱਗੇ ਨੂੰ ਲੈ ਕੇ ਜਾ ਰਹੇ ਸੀਗੇ, ਪਰ ਜੋ ਪਰਿਵਾਰ ਦੇ ਨਾਲ ਪਰਿਵਾਰ ਦਾ ਫੈਸਲਾ ਸੀਗਾ ਉਹ ਅਸੀਂ ਸਾਰੀ ਕਮੇਟੀ ਨੇ ਮੰਨ ਵੀ ਲਿਆ, ਪਰ ਉਹਦੇ ਨਾਲ ਸਾਡਾ ਜਿਹੜਾ ਸਹਿਮਤੀ ਵੀ ਨਹੀਂ ਹੈਗੀ, ਮਨ ਵੀ ਬੜਾ ਦੁਖੀ ਆ ਇਸ ਕਰਕੇ, ਕਿਉਂਕਿ ਅਸੀਂ ਸੰਘਰਸ਼ੀ ਲੋਕ ਆ, ਸੰਘਰਸ਼ੀ ਨੌਜਵਾਨ ਆ, ਸਾਡੇ ਉੱਪਰ ਸਰਕਾਰ ਝੂਠੇ ਪਰਚੇ ਪਾਉਂਦੀ ਆ, ਸਾਡੇ ਨੌਜਵਾਨਾਂ ਨੂੰ ਮਰਵਾਉਂਦੀ ਆ। ਇਹ ਸਭ ਕੁਝ ਜਿਹੜਾ ਹਿੱਸਾ ਇਸ ਚੀਜ਼ ਦਾ ਹੈਗਾ, ਪਰ ਅਸੀਂ ਇਹਦਾ ਮੂੰਹ ਤੋੜਵਾਂ ਜਵਾਬ ਆਉਂਦੇ ਸਮੇਂ 'ਚ ਦੇਂਦਾ ਦੇਵਾਂਗੇ ਵੀ, ਦਿੰਦੇ ਵੀ ਰਹੇ ਹਾਂ। ਪਰ ਜਿਹੜਾ ਇਸ ਚੀਜ਼ ਦੇ ਨਾਲ ਸਾਡੀ ਜਿਹੜੀ ਕਮੇਟੀ ਦਾ ਬੜਾ ਮਨ ਦੁਖੀ ਹੋਇਆ, ਸਾਰਿਆਂ ਦਾ ਮਨ ਬੜਾ ਦੁਖੀ ਆ, ਕਿਉਂਕਿ ਇਹ ਪਰਿਵਾਰ ਦੇ ਕਹਿਣ ਤੇ ਸਾਰਾ ਕੁਝ ਚੱਲਿਆ ਸੀਗਾ। ਪਰਿਵਾਰ ਨੇ ਇਹ ਗੱਲ ਕਹੀ ਸੀਗੀ ਕਿ ਸਾਡੇ ਅਸੀਂ ਉਹ ਮੀਡੀਆ ਦੇ ਵਿੱਚ ਵੀ ਉਹਨੇ ਗੱਲ ਬੋਲੀ ਸੀ ਸੁਖਵਿੰਦਰ ਸਿੰਘ ਸਰਪੰਚ ਨੇ ਵੀ ਮੈਨੂੰ ਐਮਐਲਏ ਤੋਂ ਖਤਰਾ।
ਪਰਿਵਾਰ ਨੇ ਵੀ ਇਹ ਗੱਲ ਕਹੀ, ਫਿਰ ਅਸੀਂ ਆ ਕੇ ਸਾਰੇ ਡਟ ਕੇ ਖੜੇ, ਜੁਟ ਕੇ ਖੜੇ। ਪਰ ਫਿਰ ਇਸ ਤੋਂ ਬਾਅਦ ਜਿਹੜਾ ਪਰਿਵਾਰ ਦਾ ਪਿੱਛੇ ਹਟ ਜਾਣਾ ਜਿਹੜਾ, ਉਹ ਬੜੀ ਦੁੱਖ ਦੀ ਗੱਲ ਆ, ਕਿਉਂਕਿ ਜਦੋਂ ਅਸੀਂ ਅਸੀਂ ਵੀ ਤਾਂ ਦੇਖੋ ਆਪਣੇ ਘਰ-ਬਾਰ ਸਾਰਾ ਕੁਝ ਛੱਡ ਕੇ ਅਸੀਂ ਸੰਘਰਸ਼ ਲੜ ਹੀ ਰਹੇ ਹਾਂ। ਸਾਨੂੰ ਹਰ ਪਾਸਿਓਂ ਦੇਖੋ ਆਮ ਆਦਮੀ ਪਾਰਟੀ ਦੇ ਮੀਡੀਆ ਵੱਲੋਂ, ਸਰਕਾਰ ਵੱਲੋਂ ਸਾਨੂੰ ਵੀ ਤਾਂ ਤੰਗ ਪਰੇਸ਼ਾਨ ਕੀਤਾ ਹੀ ਜਾ ਰਿਹਾ। ਅਸੀਂ ਵੀ ਤਾਂ ਉਹ ਚੀਜ਼ ਨੂੰ ਝੱਲ ਹੀ ਰਹੇ ਹਾਂ।
ਜੀ ਬਈ ਇੱਥੋਂ
ਅਸੀਂ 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 ਇਸ ਚੀਜ਼ ਲਈ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੀਡਰ ਨੇ ਜਿਹੜੇ ਬੜੇ ਹੰਕਾਰੇ ਹੋਏ ਲੀਡਰ ਨੇਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਨੌਜਵਾਨ ਨਾਲ ਨਾ ਹੋਵੇ।
ਬਈ ਇੱਥੋਂ ਤੱਕ ਚਰਨਜੀਤ ਸਿੰਘ ਚੰਨੀ ਆਉਂਦੇ ਆ, ਉਹ ਵੀ ਸਟੇਟਮੈਂਟ ਦਿੰਦੇ ਆ, ਕਹਿੰਦੇ ਪਰਿਵਾਰ ਦੇ ਕਹਿਣ ਤੇ ਲਾਭ ਸਿੰਘ ਉਗੋਕੇ ਦਾ ਨਾਮ ਨਹੀਂ ਦਰਜ ਕੀਤਾ ਗਿਆ, ਅਸੀਂ ਬੈਠੇ ਹਾਂ।
ਉਹਨਾਂ ਦਾ ਵੀ ਸਟੇਟਮੈਂਟ ਆ, ਸਾਰਿਆਂ ਦੀ ਸਟੇਟਮੈਂਟ ਆ। ਪਰਿਵਾਰ ਨੇ ਇਹ ਕਹਿ ਕੇ ਸਟੇਟਮੈਂਟ ਦਵਾਈ ਆ, ਜਿਹੜੀ ਉੱਥੋਂ ਦੇ ਜਿਹੜੇ ਤੁਸੀਂ ਨਾਂ ਲੈ ਰਹੇ ਹੋ ਲੀਡਰ ਦੀ, ਇਹ ਪਰ ਉਹ ਪਰਿਵਾਰ ਨੇ ਕਹਿ ਕੇ ਸਟੇਟਮੈਂਟ ਇਹ ਦਵਾਈ, ਤਾਂ ਕਰਕੇ ਲੋਕ ਸਾਰੇ ਖੜ ਰਹੇ ਸੀਗੇ, ਵੱਖ-ਵੱਖ ਪਾਰਟੀਆਂ ਦੇ ਸਾਰੇ ਲੋਕ ਆ ਰਹੇ ਸੀਗੇ। ਦੇਖੋ ਆਪਾਂ
ਹੁਣ ਪਰਿਵਾਰ ਤੇ ਕੋਈ ਪੋਲੀਟੀਕਲ ਦਬਾਅ ਹੋ ਸਕਦਾ?
ਚਲੋ ਇਹ ਬਹੁਤ ਇਹ ਬਹੁਤ ਸਾਰੀਆਂ ਗੱਲਾਂ ਤੁਸੀਂ ਵੀ ਬੜੇ ਜਾਣੀ ਜਾਣੋ, ਇਹ ਤੁਹਾਡੇ ਸਾਰਿਆਂ ਕੋਈ ਸਾਹਮਣੇ ਗੱਲਾਂ ਆ ਜਾਣੀਆਂ ਨੇਗੀਆਂ ਵੀ ਕੀ ਕੀ ਹੁੰਦਾ ਕੀ ਨਹੀਂ ਹੁੰਦਾ, ਉਹ ਤੁਹਾਨੂੰ ਸਭ ਨੂੰ ਪਤਾ ਹੀ ਆ।
ਬਾਈ
ਕਿਵੇਂ ਲੱਗਦਾ ਬਾਈ ਭਾਨੇ, ਜੇਕਰ ਐਸੇ ਤੱਕ ਇਨਸਾਫ ਨਾ ਮਿਲੇ, ਐਸੇ ਤੱਕ ਬਿਨਾਂ ਇਨਸਾਫ ਤੋਂ ਸੰਸਕਾਰ, ਕੀ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਆਪਣੀ ਆਵਾਜ਼ ਬੰਦ ਕਰ ਲਵੇਗੀ?
ਅਸੀਂ ਬਾਈ ਆ ਸਾਡੀ ਤਾਂ ਆਵਾਜ਼ ਨਾ ਅੱਜ ਬੰਦ ਹੋਵੇ ਨਾ ਇਹ ਕੱਲ ਬੰਦ ਹੋਵੇ, ਠੀਕ ਆ ਨਾ ਗੱਲ? ਐਨੇ ਐਨੇ ਪਰਚੇ ਸਾਰਾ ਕੁਝ ਆ, ਸਾਰੇ ਸੰਘਰਸ਼ੀ ਬੰਦੇ ਪ੍ਰਧਾਨ ਸਾਹਿਬ ਨਾਲ ਖੜੇ ਨੇਗੇ। ਅਸੀਂ ਤਾਂ ਇਹਨਾਂ ਨੂੰ ਖੜਾ ਕੇ ਪਿੰਡ 'ਚ ਸਵਾਲ ਵੀ ਕਰਨੇ ਆ, ਸਾਰੇ ਕਰਨੇ ਆ। ਸਾਡਾ ਸਾਰਾ ਹਲਕਾ ਬੜਾ ਦੁਖੀ ਹੈ ਇਸ ਚੀਜ਼ ਤੋਂ। ਜੇ ਮੈਂ ਹਲਕੇ ਭਦੌੜ ਦੀ ਗੱਲ ਕਰਾਂ ਨਾ, ਇੱਥੋਂ ਚੁਣੇ ਹੋਏ ਨੁਮਾਇੰਦੇ ਨੇ ਲਾਭ ਉਗੋਕੇ, ਬੜਾ ਇਹ ਸਾਰੇ ਪਿੰਡਾਂ ਦੇ ਵਿੱਚ ਬੜਾ ਗੁੱਸਾ ਭਰਿਆ ਹੋਇਆ ਚੀਜ਼ ਦਾ, ਕਿਉਂਕਿ ਇੱਕ ਤਾਂ ਇਹ ਕੰਮ ਨਹੀਂ ਕਰਦਾ, ਇੱਕ ਹੰਕਾਰਿਆ ਹੋਇਆ, ਸਾਰੇ ਪਾਸਿਓਂ ਕਰਿਆ ਹੋਇਆ ਬੰਦਾ ਹੈ।
ਬਾਈ ਤੁਸੀਂ ਇਮੋਸ਼ਨਲੀ ਬਹੁਤ ਜੁੜੇ ਹੋਏ ਸੀ, ਤੁਸੀਂ ਇੱਕ ਦਿਨ ਉੱਥੇ ਬੈਠਿਆਂ ਨੇ ਵੀ ਕਹਿਤਾ ਸੀ ਵੀ ਮੈਂ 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 ਮਰ ਜਾਵਾਂਗਾ ਪਰ ਮੈਂ ਇਨਸਾਫ।
ਮੈਂ ਤੈਨੂੰ ਮੈਂ ਗੱਲ ਅੱਜ ਲੋਕਾਂ ਲਈ ਆ, ਦੁੱਗਲ ਸਾਹਿਬ ਸਾਰੇ ਨਾਲ ਪ੍ਰਧਾਨ ਖੜੇ ਨੇ, ਤਿੰਨ ਜਾਣੇ ਮੇਰੇ ਤਿੰਨ ਭਰਾ ਨੇਗੇ ਜਿਹੜੇ ਅਸੀਂ ਏਜੰਟਾਂ ਦੀ ਲੜਾਈ ਲੜ ਰਹੇ ਹਾਂ। ਤਿੰਨ ਭਰਾ ਸਾਡੇ ਜੇਲ੍ਹ ਦੇ ਵਿੱਚ ਨੇਗੇ, ਚਾਰ ਦਿਨ ਹੋ ਗਏ ਦੀ ਜ਼ਮਾਨਤ ਹੋਈ ਨੂੰ। ਅਸੀਂ ਕਢਾਉਣ ਨਹੀਂ ਜੇਲ੍ਹ ਦੇ ਵਿੱਚੋਂ ਗਏ ਵੀ ਯਾਰ ਇੱਧਰ ਦੇਖੀਏ ਕੀ ਆ। ਅਸੀਂ ਜੇਲ੍ਹ ਦੇ ਵਿੱਚੋਂ ਅੱਜ ਉਹਨਾਂ ਦੀ ਜ਼ਮਾਨਤ ਹੋਈ ਨੂੰ ਅੱਜ ਮੈਂ ਅੱਜ ਕਢਵਾ ਕੇ ਲੈ ਕੇ ਆਉਂਗਾ। ਤਿੰਨ ਸਾਡੇ ਨੌਜਵਾਨ ਲੋਕਾਂ ਲਈ ਜੇਲ੍ਹ ਦੇ ਵਿੱਚ ਬੈਠੇ ਨੇਗੇ, ਪਰ ਅਸੀਂ ਜਿਨ੍ਹਾਂ ਦੇ ਲਈ ਅਸੀਂ ਲੜਾਈ ਲੜੀ, ਜਿਨ੍ਹਾਂ ਲਈ ਅਸੀਂ ਨਾਲ ਤਾਂ ਉਹਨਾਂ ਦੇ ਪੈਸੇ ਦਵਾਏ, ਨਾਲ ਸਾਡਾ ਉਹ ਪਰਿਵਾਰ ਨਹੀਂ ਖੜਾ, ਪੈਸੇ ਉਹ ਪਰਿਵਾਰ ਲੈ ਗਿਆ। ਸਾਡਾ ਇਹ ਲੜਨ ਵਾਲੇ ਲੋਕ ਇਹ ਇਹ ਸਾਰੇ ਪੰਜਾਬ ਦੇ ਵਿੱਚ ਅਸੀਂ ਗੱਲ ਆਪਣੀ ਰੱਖਣਾ ਚਾਹੁੰਦੇ ਆ। ਪਰਿਵਾਰ ਉਹ ਪੈਸੇ ਲੈ ਗਿਆ, ਸਾਡੇ ਤਿੰਨ ਬੰਦੇ ਨੇ ਢਾਈ ਮਹੀਨੇ ਜੇਲ੍ਹ ਕੱਟੀ, ਸਾਰੀਆਂ ਚੀਜ਼ਾਂ ਕੀਤੀਆਂ, ਅੱਜ ਉਹਨਾਂ ਨੂੰ ਅਸੀਂ ਜੇਲ੍ਹ ਚੋਂ ਕਢਾ ਕੇ ਲੈ ਕੇ ਆ ਰਹੇ ਹਾਂ। ਇਹ ਆ ਵੀ ਜਿਵੇਂ ਆਪਾਂ ਕਹਿੰਦੇ ਮਾੜੇ ਮਾੜੇ ਦਾ ਮਿਹਾਤੀ ਹਾਰ ਜਾਂਦਾ, ਉਹ ਕਹਾਣੀ ਹੈ।
ਬਾਈ ਭਾਨੇ, ਇੱਕ ਗੱਲ ਸਾਹਮਣੇ ਨਿਕਲ ਕੇ ਆ ਰਹੀ ਸੀ, ਇੱਥੇ ਗੱਲਾਂ ਹੋ ਰਹੀਆਂ ਸੀ ਕਿ ਭਾਨੇ ਸਿੱਧੂ ਤੇ ਵੀ ਇਹ ਗੱਲ ਦਬਾਅ ਬਣਾਇਆ ਜਾਣਾ ਸੀ ਕਿ ਭਾਨਾ ਸਿੱਧੂ ਤੇ ਵੀ ਪਰਚਾ ਪਾਇਆ ਜਾ ਸਕਦਾ, ਜੇਕਰ ਨਹੀਂ ਧਰਨਾ ਚੱਕਿਆ ਜਾਂਦਾ।
ਦੇਖੋ ਦੇਖੋ ਆਹ ਸਾਡੇ ਨਾਲ ਸੰਘਰਸ਼ੀ ਭਰਾ ਖੜੇ ਨੇਗੇ, ਇਹਨਾਂ ਭਰਾਵਾਂ ਨੇ ਪਹਿਲਾਂ ਮੈਨੂੰ ਬਾਹਰ ਲੈ ਕੇ ਆਂਦਾ, ਹੁਣ ਵੀ ਇਹ ਮੇਰੇ ਨਾਲ ਦੁੱਗਲ ਸਾਹਿਬ ਨੇ ਵੀ ਇਹ ਗੱਲ ਮੀਡੀਆ 'ਚ ਸਪਸ਼ਟ ਕਹਿਤੀ ਵੀ ਅਸੀਂ ਕਿਸੇ ਤੇ ਵੀ ਕੋਈ ਸਾਡੇ ਭਰਾ ਤੇ ਕੋਈ ਦਬਾਅ ਬਣਦਾ, ਅਸੀਂ ਲੋਕ ਸੰਘਰਸ਼ ਇਦੋਂ ਵੱਡਾ ਤੇ ਤਿੱਖਾ ਕਰਾਂਗੇ, ਇਕੱਠੇ ਹੋ ਕੇ ਲੜਾਂਗੇ। ਇਸ ਚੀਜ਼ ਦਾ ਤਾਂ ਸਾਨੂੰ ਕੋਈ ਨਾ ਜੇਲ੍ਹਾਂ ਦਾ ਨਾ ਸਾਨੂੰ ਪਰਚਿਆਂ ਦਾ ਕਿਸੇ ਦਾ ਕੋਈ ਡਰ ਘਬਰਾਹਟ ਸਾਨੂੰ ਹੈ ਨਹੀਂਗਾ।
ਹੂੰ ਲੋ ਲੋਕ ਬਾਈ ਇਸ ਇਸ ਧਰਨੇ ਤੋਂ ਇਹ ਆਸ ਲਾ ਰਹੇ ਸੀ ਵੀ ਉਦੋਂ ਬਾਅਦ ਹਾਈਵੇ ਘੇਰਿਆ ਜਾਊਗਾ ਜਾਂ ਕੋਈ ਵੱਡਾ ਪ੍ਰੋਟੈਸਟ ਹੋਊਗਾ ਜਾਂ ਮੁੱਖ ਮੰਤਰੀ ਦੀ ਕੋਠੀ ਘੇਰੀ।
ਧੰਨਵਾਦ। ਅਸੀਂ ਸਾਰਾ ਕੁਝ ਅਸੀਂ ਸਾਰੇ ਹਾਈਵੇ ਵੀ ਘੇਰੇ ਨੇ, ਅਸੀਂ ਦਿੱਲੀ ਵੀ ਘੇਰੀ ਆ, ਅਸੀਂ ਸਾਰਾ ਕੁਝ ਘੇਰਿਆ ਹੋਇਆ ਤੁਹਾਡੇ ਸਾਹਮਣੇ ਆ, ਸਾਰੇ ਸੰਘਰਸ਼ੀ ਬੰਦਿਆਂ ਨੇ। ਇਹ ਕਦੇ ਪਿੱਛੇ ਹਟਣ ਵਾਲੇ ਨਹੀਂ ਹੈਗੇ ਨਾ, ਸਾਰਿਆਂ ਦੀ ਪਰਚੇ ਨੇ। ਆ ਮੇਰੇ ਨਾਲ ਖੜਾ, ਬੜੀ ਛੋਟੀ ਉਮਰ ਦੇ ਵਿੱਚ ਇਹ ਚੱਲਿਆ ਹੋਇਆ, ਲੋਕਾਂ ਦੇ ਸੰਘਰਸ਼ ਲਈ ਚੱਲਿਆ ਹੋਇਆ ਆਪਣਾ ਸੀਰਾ ਪ੍ਰਧਾਨ। ਸਾਰੇ ਅਸੀਂ ਉਹ ਬੰਦੇ ਆ, ਅਸੀਂ ਕਿਸੇ ਚੀਜ਼ ਦੇ ਸਾਨੂੰ ਕੋਈ ਡਰ ਡਰ ਘਬਰਾਹਟ ਨਹੀਂ ਹੈਗੀ, ਅਸੀਂ ਇਹ ਚੀਜ਼ਾਂ ਨੂੰ ਮੰਨ ਕੇ ਨਿਕਲੇ ਹੋਏ ਆ।
ਬਈ ਪਰਿਵਾਰ ਦੇ ਇਸ ਫੈਸਲੇ ਤੋਂ ਦੁੱਖ ਲੱਗਿਆ?
ਬਹੁਤ ਜ਼ਿਆਦਾ, ਬਹੁਤ ਸਾਰੇ ਦੁਖੀ ਨੇਗੇ, ਸਾਰੇ ਬੜੇ ਦੁਖੀ ਨੇਗੇ, ਕਿਉਂਕਿ ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਦੇਖੋ, ਸਿੱਧੂ ਮੂਸੇ ਵਾਲੇ ਵੇਲੇ ਹੀ ਕੰਮ ਹੋਇਆ ਹਨਾ, ਚਲੋ ਉਦੋਂ ਤਾਂ ਚਲੋ ਪਰਿਵਾਰ ਨੂੰ ਉਹਨੂੰ ਨਹੀਂ ਪਤਾ ਲੱਗਿਆ। ਬਾਪੂ ਵੀ ਇੱਥੇ ਗੱਲ ਕਲੀਅਰ ਕਰਕੇ ਗਿਆ ਹੈ ਜਿਹੜੀ ਕਿ ਕਿਹਾ ਸੀਗਾ ਵੀ ਇਸ ਤੋਂ ਇਨਸਾਫ ਜਿਹੜਾ ਨਹੀਂ ਮਿਲ ਸਕਦਾ।
ਉਹਨਾਂ ਨੇ ਇਹ ਵੀ ਕਿਹਾ ਸੀ ਵੀ ਪੁੱਤ ਦਾ ਤੁਸੀਂ ਸੰਸਕਾਰ ਨਾ ਕਰ ਦਿਓ, ਜੇ ਜਿਹੜੀ ਗਲਤੀ ਮੈਥੋਂ ਹੋ ਗਈ ਉਹ ਗਲਤੀ ਨਾ।
ਬਿਲਕੁਲ ਬਿਲਕੁਲ, ਇਹ ਸਾਰੀ ਗੱਲ ਸਾਰਿਆਂ ਨੇ, ਸਾਰਿਆਂ ਬੰਦੇ ਨੇ ਬੋਲੀ ਇਕੱਲੇ।
ਮੰਨਦੇ ਹੋ ਪਰਿਵਾਰ ਤੋਂ ਗਲਤੀ ਹੋਈ ਹੈ ਜਿਵੇਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ?
ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਆ ਸਾਰੀ ਗੱਲ ਤੁਹਾਡੇ।
ਸ਼ੁਕਰੀਆ ਬਾਈ ਜੀ।
ਤਾਂ